ਤੂੰ ਜਿਨ੍ਹਾਂ ਨੂੰ ਸੀ ਉੱਡਦਾ ਪੰਜਾਬ ਦੱਸਦੀ, ਉਹਨਾਂ ਬਾਰਡਰਾਂ ਤੇ ਪਾਤੇ ਨੀ ਕਸ਼ਹਿਰੇ ਸੁੱਕਣੇ। ਤਾਂ ਦੇਖ ਸਕਦੇ ਹੋ ਕਸ਼ਹਿਰੇ ਸੁੱਕਣੇ ਪਾਤੇ ਪੰਜਾਬੀਆਂ ਨੇ।
ਅੰਮ੍ਰਿਤਸਰ ਨੂੰ ਤੋਰਿਆ ਸਭ ਤੋਂ ਮਗਰੋਂ।
ਅੱਛਾ,
ਤਾਂ ਵੇਖ ਲਓ ਤੁਸੀਂ, ਅੰਮ੍ਰਿਤਸਰ ਦੀਆਂ ਟਰਾਲੀਆਂ ਅੱਗੇ ਲੱਗੀਆਂ ਸਾਰੀਆਂ।
ਅੰਮ੍ਰਿਤਸਰ ਸਭ ਤੋਂ ਅੱਗੇ ਬੈਠਾ।
ਅੱਗੇ ਬੈਠਾ ਵੇਖੋ ਤੁਸੀਂ ਜਾ ਕੇ ਵੇਖੋ, ਜੇ ਨਹੀਂ ਤਾਂ ਆਏ ਅਸੀਂ ਅੱਗੇ ਆਏ ਆ।
ਜਿਹੜਾ ਖੂਨ ਆ ਨਾ, ਇਹ ਬੜਾ ਜ਼ਬਰਦਸਤ ਆ ਮਾਝੇ ਦਾ। ਉਹ ਤਾਂ ਤੁਹਾਨੂੰ ਵੀ ਪਤਾ ਵੀ ਮਤਲਬ ਜਦੋਂ ਆਉਂਦੇ ਫਿਰ ਆਪਦਾ ਅੱਗਾ ਪਿੱਛਾ ਕੁਝ ਨਹੀਂ ਵੇਖਦੇ ਵੀ ਸਾਨੂੰ ਸੱਟ ਕਿਹੜੀ ਲੱਗਣੀ ਹੈ, ਕੀ ਸਾਡਾ ਹੋਣਾ ਵਾ, ਮਗਰ ਕੀ ਮਗਰ ਨਹੀਂ ਕੁਝ ਦੇਖਣਾ।
ਸਿੱਧੇ ਬਲਾਸਟ ਮਾਰਦੇ ਆ ਜੀ। ਅਸੀਂ ਜਦੋਂ ਘੇਰਾ ਪਾਇਆ ਚੌਦਾਂ ਤਰੀਕ ਨੂੰ, ਉਹ ਮੁੰਡੇ ਦੇ ਪੱਟ ਤੇ ਗੋਲੀ ਵੱਜੀ। ਫਿਰ ਇੱਕ ਅਸੀਂ ਅੱਗੇ ਨੂੰ ਘੇਰਾ ਪਾਇਆ ਨਾ ਜੀ, ਉਹਦੇ ਮੁੰਡੇ ਤੇ ਗੋਲੀ ਵੱਜੀ। ਇੱਕ ਬਜ਼ੁਰਗ ਸੀ, ਉਹ ਬਲਾਸਟ ਮਾਰਿਆ, ਉਹਦੇ ਸ਼ਰੇ ਵੱਜ ਗਿਆ, ਲੱਤ ਲਹੂ ਲੁਹਾਨ ਹੋ ਗਈ।
ਅੱਜ ਦਾ ਤੇ ਇੱਕ ਜਿਹੜਾ ਸੱਭਿਆਚਾਰ ਉਹ ਲੜਾਈ ਆ ਵੀ ਜਦੋਂ ਕੋਈ ਆ ਜਾਂਦਾ ਫਿਰ ਉਹਨੂੰ ਫਿਰ ਅਸੀਂ ਚੜ੍ਹ ਜਾਂਦੇ, ਫਿਰ ਸਭ ਕੁਛ ਹੱਥ ਪੈ ਜਾਂਦੀ ਅਗਲੇ ਬੰਨੇ ਨੂੰ।
ਹਾਂ,
ਵੇਖਣਾ ਹੀ ਨਹੀਂ ਵੀ ਪਿੱਛੇ ਕੀ ਰਹਿ ਗਿਆ, ਕਈ ਛੱਡ ਆਏ ਅਸੀਂ, ਫਿਰ ਤਾਂ ਅਸੀਂ ਅੱਗੇ ਨੂੰ ਵਧਾਂਗੇ ਹੁਣ।
ਅੱਛਾ, ਆਰ ਪਾਰ ਵਾਲੀ ਜੰਗ ਆ।
ਹਾਂਜੀ, ਆਰ ਪਾਰ ਵਾਲੀ ਜੰਗ ਲੜਾਂਗੇ ਜੀ, ਆਰ ਪਾਰ ਵਾਲੀ। ਹਾਂਜੀ, ਅਸੀਂ ਤੇ ਬਾਬਾ ਦੀਪ ਸਿੰਘ ਦੇ ਬੱਚੇ ਆ ਜੀ, ਉਹ ਵੀ ਮਾਝੇ ਤੋਂ ਉੱਠੇ ਸੀ ਤੇ ਅਸੀਂ ਵੀ ਭਾਵੇਂ ਸਿਰ ਲੱਥ ਜਾਵੇ, ਅਸੀਂ ਸਿਰ ਲੱਥਣ ਤੋਂ ਬਗੈਰ ਵੀ ਲੜਾਂਗੇ।
ਅੱਛਾ,
ਹਾਂਜੀ, ਉਹਨਾਂ ਦੇ ਉਹਨਾਂ ਦੀ ਕਲਮ ਕਦਮਾਂ ਮਗਰ ਹੀ ਚੱਲਣ ਦਾ ਇਹ ਪੈ ਗਿਆ ਜੀ ਪੂਰਾ ਸੈਂਟਰ ਨਾਲ ਪੇਚਾ, ਚੀਕਾਂ ਮਰਵਾ ਦਿਆਂਗੇ ਕਿ ਸੈਂਟਰ ਦੀਆਂ। ਜੋ ਤਖਤ ਪਲਟਾ ਦੇਵੇ ਉਹਨੂੰ ਇਨਕਲਾਬ ਕਹਿੰਦੇ ਆ, ਤੇ ਜੋ delhi ਨੂੰ ਵਕਤ ਪਾ ਦੇਵੇ ਉਹਨੂੰ ਪੰਜਾਬ ਕਹਿੰਦੇ ਆ।
ਤਿੰਨ ਚਾਰ ਦਿਨ ਹੋ ਗਏ ਆ ਵੀ ਸ਼ਾਂਤੀ ਆ ਤੇ ਸਾਡੇ ਕੋਲ ਸ਼ਾਂਤ ਬੈਠਾ ਨਹੀਂ ਜਾਂਦਾ।
ਅੱਛਾ,
ਅਸੀਂ ਮਤਲਬ ਵੇਟ ਕਰਨੇ ਵੀ ਕਦੋਂ ਸਾਨੂੰ ਹੁਕਮ ਆਵੇ ਤੇ ਕਦੋਂ ਅਸੀਂ ਅੱਗੇ ਜਾਈਏ।
ਅੱਛਾ,
ਹਾਂਜੀ ਹਾਂਜੀ, ਪੂਰੀ ਤਿਆਰੀ ਹੈ ਜੀ ਸਾਡੇ। ਉਹਨੂੰ ਚੱਕ ਕੇ ਫੌਜ ਵਾਲੇ ਲੈ ਗਏ ਤੇ ਉਹਦਾ ਮਤਲਬ ਉਹਦੇ ਤੇ ਪਰਚਾ ਵੀ ਕੱਢਤਾ ਤੇ ਉਹਦਾ ਟ੍ਰੀਟਮੈਂਟ ਵੀ ਚੱਲਣ ਦਾ, ਉਹਨੂੰ ਮਤਲਬ ਵੀ ਉਹਦੇ ਤੇ ਪਰਚਾ ਕੱਟ ਦਿੱਤਾ ਗਿਆ ਵਾ ਇਸ ਟਾਈਮ।
ਉਹ ਕਿੱਥੇ ਆ ਹੁਣ ਉਹ ਜਿਹਨੂੰ ਚੱਕ ਕੇ ਲਗਾਏ ਸੀ?
ਉਹ ਪਰਲੇ ਹਰਿਆਣੇ 'ਚ ਕਿਸੇ ਹਸਪੀਟਲ ਦੇ ਵਿੱਚ ਦਾਖਲ ਆ, ਦੋ ਦਿਨ ਤੇ ਉਹਦਾ ਪਤਾ ਹੀ ਨਹੀਂ ਲੱਗਾ ਬਾਈ ਜੀ। ਤੇ ਜਦੋਂ ਉਹਦਾ ਪਤਾ ਲੱਗਾ ਵਾ ਤੇ ਉਦੋਂ ਮਤਲਬ ਇੱਥੇ ਇਤਲਾਹ ਕਰ ਦਿੱਤੀ ਗਈ ਆ ਵੀ ਉਹ ਉਹ ਬੰਦੇ ਦੇ ਬਾਰਾਂ ਬੋਰ ਦਾ ਫਾਇਰ ਵੱਜਾ, ਉਹਦੀ ਲੱਤ ਟੁੱਟ ਗਈ। ਲੜਾਈ ਮੂਹਰੇ ਜਦੋਂ ਮਤਲਬ ਪਹਿਲੇ ਦਿਨ ਤਿੰਨ ਕੁ ਵਜੇ ਕੰਮ ਸ਼ੁਰੂ ਹੋਇਆ ਸੀ ਨਾ, ਤੇ ਮਾਝੇ ਦੇ ਕੋਈ ਦਸ ਕੁ ਜਣੇ ਸੀ, ਅੱਠ ਕੁ ਜਣੇ ਸਾਡੇ ਪਿੰਡ ਦੇ ਸੀ, ਤੇ ਫੌਜ ਦੇ ਸਾਹਮਣੇ ਖੜ੍ਹ ਕੇ ਮਤਲਬ ਵੀ ਅਸੀਂ ਮਤਲਬ ਉਹਨਾਂ ਨੂੰ ਬੋਲਦੇ ਸੀ ਵੀ ਤੁਸੀਂ ਗੱਦਾਰ ਜੋ।
ਹਾਂਜੀ, ਅੱਛਾ,
ਇੱਕ ਫੌਜੀ ਵੀਰ ਸਰਦਾਰ ਸੀ ਉਹਨਾਂ ਚੋਂ, ਉਹਨੂੰ ਇੰਨੀ ਮਤਲਬ ਸ਼ਰਮ ਮਹਿਸੂਸ ਹੋਈ, ਉਹਨੇ ਹਾਰ ਕੇ ਝੰਡਾ ਚੁੱਕਿਆ ਕਿਸਾਨੀ ਦਾ ਤੇ ਫੇਰ ਉਹਨੇ ਆਪਦਾ ਮਤਲਬ ਵੀ ਜਾਨ ਛਡਵਾਈ ਸਾਥੋਂ।
ਤੂੰ ਜਿਨ੍ਹਾਂ ਨੂੰ ਸੀ ਉੱਡਦਾ ਪੰਜਾਬ ਦੱਸਦੀ, ਉਹਨਾਂ ਬਾਰਡਰਾਂ ਤੇ ਪਾਤੇ ਨੀ ਕਸ਼ਹਿਰੇ ਸੁੱਕਣੇ। ਤਾਂ ਦੇਖ ਸਕਦੇ ਹੋ ਕਸ਼ਹਿਰੇ ਸੁੱਕਣੇ ਪਾਤੇ ਪੰਜਾਬੀਆਂ ਨੇ। haryana ਪੰਜਾਬ ਦੇ border ਤੇ ਸਾਰੇ ਕੱਪੜੇ ਸੁੱਕਣੇ ਪਾਏ ਹੋਏ ਨੇ, ਟਰੈਕਟਰ ਦੇ ਨਾਲ ਜਿਹੜੀ ਰੱਸੀ ਆ ਬੰਨੀ ਹੋਈ ਆ। ਤਾਂ ਇੱਧਰ ਵੀ ਦੇਖੋਗੇ ਬਹੁਤ ਹੀ ਚੰਗੇ ਜਿਹੜੇ ਕੋਟ ਨੇ ਉਹ ਲਿਖ ਕੇ ਲਾਏ ਹੋਏ ਨੇ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਬਾਪੂ ਜੀ, ਮਾਝੇ ਤੋਂ?
ਮਾਝੇ ਤੋਂ ਜੀ।
ਅੱਛਾ, ਗਾਣਾ ਵੀ ਆ ਤੁਹਾਡੇ ਤੇ, ਕਹਿੰਦੇ ਮਾਝੇ ਵਾਲੇ ਮਾਝੇ ਵਾਲੇ ਭੈੜੇ ਹੈ।
ਹਾਂਜੀ, ਉਹ ਤੇ ਫਿਰ ਬਣਨਾ ਹੀ ਆ ਜੀ, ਜਦੋਂ ਫਿਰ ਤੁਹਾਨੂੰ ਪਤਾ ਮੱਝ ਵਾਲੇ ਭਾਊ ਵੱਜਦੇ ਆ ਤੇ ਫਿਰ ਗਾਣੇ ਬਣਨੇ ਹੀ ਆ।
ਹਾਂ ਹਾਂ, ਮਾਝੇ ਵਾਲੇ ਭਾਊ ਕਹਿੰਦੇ ਮੂਹਰੇ ਹੁੰਦੇ ਨੇ ਲੜਾਈ ਨੂੰ, ਪੂਰੇ ਚੰਟ ਹੁੰਦੇ ਨੇ ਕਹਿੰਦੇ।
ਹਾਂਜੀ, ਵੇਖੋ ਜੀ, ਮਾਝੇ ਦਾ ਤੇ ਇੱਕ ਜਿਹੜਾ ਸੱਭਿਆਚਾਰ ਉਹ ਲੜਾਈ ਆ ਵੀ ਜਦੋਂ ਕੋਈ ਆ ਆ ਜਾਂਦਾ ਫਿਰ ਉਹਨੂੰ ਫਿਰ ਅਸੀਂ ਚੜ੍ਹ ਜਾਂਦੇ, ਫਿਰ ਸਭ ਕੁਝ ਹੱਥ ਪੈ ਪੈ ਜਾਂਦੀ ਅਗਲੇ ਬੰਨੇ ਨੂੰ।
ਹਾਂ
ਤੇ ਅਸੀਂ ਤਾਂ ਫਿਰ ਪਿੱਛੇ ਨਹੀਂ ਹਟਦੇ ਕਦੇ ਵੀ, ਅਸੀਂ ਪਿੱਛੇ ਹਟਣ ਵਾਲੇ ਜੋ ਹੈਗੇ ਹੀ ਨਹੀਂਗੇ।
ਹਾਂ
ਅਸੀਂ ਤਾਂ ਫਿਰ ਅੱਗੇ ਨੂੰ ਜਾਣਾ, ਪਿਛਾਂਹ ਨੂੰ ਵੇਖਣਾ ਹੀ ਨਹੀਂ ਵੀ ਪਿੱਛੇ ਕੀ ਰਹਿ ਗਿਆ, ਕਈ ਛੱਡ ਆਏ ਅਸੀਂ, ਫਿਰ ਤਾਂ ਅਸੀਂ ਅੱਗੇ ਨੂੰ ਵਧਾਂਗੇ ਹੁਣ।
ਅੱਛਾ, ਆਰ ਪਾਰ ਵਾਲੀ ਜੰਗ ਹੈ ਫਿਰ।
ਹਾਂਜੀ, ਆਰ ਪਾਰ ਵਾਲੀ ਜੰਗ ਲੜਾਂਗੇ ਜੀ, ਆਰ ਪਾਰ ਵਾਲੀ। ਹਾਂਜੀ
ਤਾਂ ਜਿਵੇਂ ਮੰਨ ਲਓ ਹੁਣ ਪਹਿਲਾਂ ਇਤਿਹਾਸ ਜੇ ਦੇਖ ਲਈਏ, ਸਭ ਤੋਂ ਪਹਿਲਾਂ ਜਿਹੜੇ ਧਾੜਵੀ ਆਉਂਦੇ ਸੀ ਉਹਨਾਂ ਦੀ ਮਾਝੇ ਵਾਲਿਆਂ ਨਾਲੇ ਪੈਂਦੀ ਹੁੰਦੀ ਸੀ ਟੱਕਰ, ਮਾਝੇ ਵਾਲੇ ਹੀ ਰੋਕਦੇ ਹੁੰਦੇ ਸੀ ਸਭ ਤੋਂ ਮੂਹਰੇ।
ਹਾਂਜੀ ਹਾਂਜੀ ਹਾਂਜੀ। ਅਸੀਂ ਤੇ ਬਾਬਾ ਦੀਪ ਸਿੰਘ ਦੇ ਬੱਚੇ ਆ ਜੀ, ਉਹ ਵੀ ਮਾਝੇ ਤੋਂ ਉੱਠੇ ਸੀ ਤੇ ਅਸੀਂ ਵੀ ਭਾਵੇਂ ਸਿਰ ਲੱਥ ਜਾਵੇ, ਅਸੀਂ ਸਿਰ ਲੱਥਣ ਤੋਂ ਬਗੈਰ ਵੀ ਲੜਾਂਗੇ।
ਅੱਛਾ,
ਹਾਂਜੀ, ਉਹਨਾਂ ਦੇ ਉਹਨਾਂ ਦੀ ਕਲਮ ਕਦਮਾਂ ਮਗਰ ਹੀ ਚੱਲਣ ਦਾ ਅਸੀਂ।
ਸੈਂਟਰ ਨਾਲ ਪੇਚਾ ਪੈ ਗਿਆ ਹੁਣ ਫਿਰ।
ਪੈ ਗਿਆ ਜੀ ਪੂਰਾ ਸੈਂਟਰ ਨਾਲ ਪੇਚਾ, ਚੀਕਾਂ ਮਰਵਾ ਦਿਆਂਗੇ ਕਿ ਸੈਂਟਰ ਦੀਆਂ।
ਹਾਂ
ਪੰਜਾਬ ਦਾ ਤੇ ਇਤਿਹਾਸ ਆ, ਜੋ ਤਖਤ ਪਲਟਾ ਦੇਵੇ ਉਹਨੂੰ ਇਨਕਲਾਬ ਕਹਿੰਦੇ ਆ, ਤੇ ਜੋ ਦਿੱਲੀ ਨੂੰ ਵਖਤ ਪਾ ਦੇਵੇ ਉਹਨੂੰ ਪੰਜਾਬ ਕਹਿੰਦੇ ਆ।
ਹਾਂ, ਅੱਛਾ, ਤਾਂ ਪੰਜਾਬ ਦਿੱਲੀ ਨੂੰ ਵਕਤ ਪਾਉਣ ਚੱਲਿਆ ਹੁਣ।
ਹਾਂਜੀ, ਵਕਤ ਪਾਉਣ ਚੱਲਿਆ, ਉਹਨਾਂ ਨੂੰ ਪਤਾ ਆ, ਤਈਓ ਤੁਹਾਨੂੰ ਇੱਥੇ ਰਸਤੇ ਰੋਕਿਆ ਵੀ ਜੇ ਦਿੱਲੀ ਪਹੁੰਚ ਗਏ ਤੇ ਇਹਦੇ ਉੱਤੋਂ ਤੱਕ ਸੈਂਟਰ ਤੱਕ ਚੀਕਾਂ ਵੱਜਣੀਆਂ।
ਹਾਂ,
ਤੇ ਇਸ ਕਰਕੇ ਅਸੀਂ ਹੁਣ ਅਸੀਂ ਆਪਣੇ ਜਿਹੜੇ ਅਹੁਦੇਦਾਰ ਬੰਦੇ ਨੇ, ਡੱਲੇਵਾਲ ਸਾਹਿਬ ਲਾ ਲਓ, ਪੰਧੇਰ ਸਾਹਿਬ ਲਾ ਲਓ, ਅਸੀਂ ਉਹਨਾਂ ਦੀ ਵੇਟ ਕਰ ਰਹੇ ਹਾਂ। ਉਹਨਾਂ ਨੇ ਸਾਨੂੰ ਸ਼ਾਂਤਮਈ ਨਾਲ ਬਹਿਣ ਵਾਸਤੇ ਕਿਹਾ, ਅਸੀਂ ਬੈਠੇ ਹਾਂ।
ਅੱਛਾ
ਆ ਤੁਹਾਡੇ ਸਾਹਮਣੇ ਸ਼ਾਂਤਮਈ ਨਾਲ ਬੈਠੇ ਹਾਂ। ਉਹਨਾਂ ਦੀ ਕਾਲ ਆਉਣ ਦੀ ਦੇਰ ਆ, ਫਿਰ ਤੇ ਮਾਝੇ ਵਾਲੇ ਅੱਗੇ ਅੱਗੇ ਭੱਜੇ ਜਾਣਗੇ।
ਅੱਛਾ,
ਜਦੋਂ ਅਸੀਂ ਮਹਿਲ ਕਲਾਂ ਤੋਂ ਤੁਰੇ ਸੀ, ਜ਼ਿਲ੍ਹੇ ਵਾਈਜ਼ ਉਹਨਾਂ ਤੋਰਿਆ ਸਾਨੂੰ।
ਹਾਂਜੀ,
ਸਭ ਤੋਂ ਪਹਿਲਾਂ ਬਠਿੰਡਾ ਜ਼ਿਲ੍ਹਾ ਤੋਰਿਆ, ਸੰਗਰੂਰ ਤੋਰਿਆ, ਸਾਰੇ ਤੋਰੇ, ਅੰਮ੍ਰਿਤਸਰ ਨੂੰ ਤੋਰਿਆ ਸਭ ਤੋਂ ਮਗਰੋਂ।
ਅੱਛਾ,
ਤਾਂ ਵੇਖ ਲਓ ਤੁਸੀਂ, ਅੰਮ੍ਰਿਤਸਰ ਦੀਆਂ ਟਰਾਲੀਆਂ ਅੱਗੇ ਲੱਗੀਆਂ ਸਾਰੀਆਂ, ਅੱਗੇ ਬੈਠਾ ਵੇਖੋ ਤੁਸੀਂ ਜਾ ਕੇ ਵੇਖੋ, ਜੇ ਨਹੀਂ ਤਾਂ ਆਏ ਅਸੀਂ ਅੱਗੇ ਆਏ ਹਾਂ।
ਅੰਮ੍ਰਿਤਸਰ ਸਭ ਤੋਂ ਅੱਗੇ ਬੈਠਾ।
ਹਾਂਜੀ।
ਬਾਈ ਲੜਾਈ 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 ਮੂਹਰੇ ਜਦੋਂ ਮਤਲਬ ਪਹਿਲੇ ਦਿਨ ਤਿੰਨ ਕੁ ਵਜੇ ਕੰਮ ਸ਼ੁਰੂ ਹੋਇਆ ਸੀ ਨਾ, ਤੇ ਮਾਝੇ ਦੇ ਕੋਈ ਦਸ ਕੁ ਜਣੇ ਸੀ, ਅੱਠ ਕੁ ਜਣੇ ਸਾਡੇ ਪਿੰਡ ਦੇ ਸੀ, ਤੇ ਫੌਜ ਦੇ ਸਾਹਮਣੇ ਖੜ੍ਹ ਕੇ ਮਤਲਬ ਵੀ ਅਸੀਂ ਮਤਲਬ ਉਹਨਾਂ ਨੂੰ ਬੋਲਦੇ ਸੀ ਵੀ ਤੁਸੀਂ ਗੱਦਾਰ ਜੋ ਮੋਦੀ ਮੀਡੀਆ ਹਨਾ ਜੋ ਵੀ, ਮਤਲਬ ਅਸੀਂ ਬਹੁਤ ਜ਼ੋਰ ਲਾਇਆ ਉਹਨਾਂ 'ਤੇ।
ਹਾਂਜੀ, ਅੱਛਾ,
ਤੇ ਇੱਕ ਫੌਜੀ ਵੀਰ ਸਰਦਾਰ ਸੀ ਉਹਨਾਂ 'ਚੋਂ, ਉਹਨੂੰ ਇੰਨੀ ਮਤਲਬ ਸ਼ਰਮ ਮਹਿਸੂਸ ਹੋਈ, ਉਹਨੇ ਹਾਰ ਕੇ ਝੰਡਾ ਚੁੱਕਿਆ ਕਿਸਾਨੀ ਦਾ ਤੇ ਫੇਰ ਉਹਨੇ ਆਪਦਾ ਮਤਲਬ ਵੀ ਜਾਨ ਛਡਵਾਈ ਸਾਥੋਂ।
ਅੱਛਾ
ਮਤਲਬ ਇੰਨਾ ਉਹਨੂੰ ਮਤਲਬ ਵੀ ਸ਼ਰਮ ਮਹਿਸੂਸ ਹੋਈ। ਤੇ ਬਾਅਦ ਵਿੱਚ ਸਾਡੇ ਤੇ ਗੋਲੇ ਵੀ ਦਾਗਦੇ ਸੀ, ਅਸੀਂ ਮਤਲਬ ਗੋਲਿਆਂ 'ਚ ਭੱਜੇ ਨਹੀਂ। ਮਤਲਬ ਢਾਈ ਤਿੰਨ ਘੰਟੇ ਜਿਹੜੇ ਮਤਲਬ ਪੰਜ ਵਜੇ ਤੱਕ ਕੰਮ ਚੱਲਦਾ ਰਿਹਾ। ਅਸੀਂ ਜਿਹੜੇ ਮਾਝੇ ਵਾਲੇ ਅੱਠ ਦਸ ਜਣੇ ਸੀ ਨਾ, ਪੂਰੇ ਜ਼ੋਰ ਦੇ ਨਾਲ ਗੋਲਿਆਂ ਦਾ ਅਸਰ ਆਪ ਤੇ ਝੱਲਿਆ ਪੂਰਾ।
ਅੱਛਾ,
ਵੀ ਇੱਦਾਂ ਦੇ ਵੀਰੇ ਅਸੀਂ ਭੱਜਣ ਵਾਲੇ ਹੈ ਨਹੀਂ, ਦਾ ਨਾ ਅਸੀਂ ਭੱਜਣਾ।
ਹਾਂ,
ਜਦੋਂ ਘਰੋਂ ਕਹਿ ਕੇ ਆਏ ਵੀ ਮੈਂ ਮਰਨ ਆਏ ਆ, ਤੇ ਵੀਰੇ ਇੱਥੇ ਮਰਨ ਹੀ ਆਏ ਆ।
ਅੱਛਾ,
ਹਾਂ, ਬਸ ਲੜਾਈ ਆ ਵੀ ਆਰ ਪਾਰ ਦੀ ਲੜਾਈ ਲੜਨਾ ਹੈ।
ਤਾਂ ਖਾਲਸਾ ਆਰ ਪਾਰ ਦੀ ਲੜਾਈ ਲੜਦਾ, ਇੱਕ ਵਿਚਾਲੇ ਨਹੀਂ ਰਹਿੰਦਾ।
ਮੈਂ ਨਹੀਂ ਵੀਰੇ ਵਿਚਾਲੇ ਰਹਿਣਾ ਕਰ ਤੋਂ ਆ। ਦੂਜੇ ਦਿਨ ਵੀ ਇਹੋ ਕੰਮ ਚੱਲਿਆ, ਉਦੋਂ ਵੀ ਸਾਡੇ ਤੇ ਅੱਥਰੂ ਗੈਸ ਦੇ ਗੋਲੇ, ਬੰਬ ਵਗੈਰਾ ਜੋ ਸਾਰਾ ਕੁਝ ਇਹਨਾਂ ਮਤਲਬ ਵਰਤੋਂ ਪੂਰੀ ਕੀਤੀ ਆ ਸਾਡੇ ਤੇ, ਪਰ ਫਿਰ ਵੀ ਵੀਰੇ ਅਸੀਂ ਡਟੇ ਰਹੇ।
ਔਰ ਤੋਂ ਬਾਅਦ ਫਿਰ ਮੀਟਿੰਗਾਂ ਦਾ ਦੌਰ ਚੱਲ ਗਿਆ। ਹੁਣ ਉਧਰ ਓਨੇ ਦਿਨਾਂ ਦੇ ਮਤਲਬ ਅਸੀਂ ਸ਼ਾਂਤ ਬੈਠੇ ਆ, ਜੋ ਸਾਡੇ ਆਗੂਆਂ ਦਾ ਹੁਕਮ ਆਊਗਾ ਨਾ, ਅਸੀਂ ਉਸੇ ਹਿਸਾਬ ਦੇ ਨਾਲ ਹੀ ਚੱਲਾਂਗੇ ਹੁਣ।
ਜਿਵੇਂ ਗਾਣੇ 'ਚ ਕਹਿੰਦੇ ਨੇ, ਕਹਿੰਦੇ ਹੁੰਦੇ ਹੀ ਇਸ਼ਾਰਾ ਡੰਡਾ ਡੁੱਕ ਦੇਣਗੇ, ਹਜੇ ਪੁੱਤ ਪੁੱਤ ਕਰਕੇ ਬਿਠਾਏ ਹੋਏ ਨੇ। ਹੈ
ਹਾਂਜੀ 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 ਜੀ, ਆਪਾਂ ਸ਼ਾਂਤ ਮਤਲਬ ਸ਼ਾਂਤ ਹੋ ਗਏ ਉਦੋਂ ਦੇ ਤਿੰਨ ਤਿੰਨ ਚਾਰ ਦਿਨ ਹੋ ਗਏ ਆ ਵੀ ਸ਼ਾਂਤੀ ਆ, ਤੇ ਸਾਡੇ ਕੋਲ ਸ਼ਾਂਤ ਬੈਠਾ ਹੀ ਨਹੀਂ ਜਾਂਦਾ।
ਅੱਛਾ
ਅਸੀਂ ਮਤਲਬ ਵੇਟ ਕਰਨੇ ਵੀ ਕਦੋਂ ਸਾਨੂੰ ਹੁਕਮ ਆਵੇ ਤੇ ਕਦੋਂ ਅਸੀਂ ਅੱਗੇ ਜਾਈਏ।
ਅੱਛਾ,
ਹਾਂਜੀ ਹਾਂਜੀ, ਪੂਰੀ ਤਿਆਰੀ ਹੈ ਜੀ ਸਾਡੇ ਵੱਲ।
ਘੱਟ ਦੇ ਕੋਈ ਵੀ ਨਹੀਂ ਆ, ਮਾਝਾ ਮਾਲਵਾ ਦੁਆਬਾ ਘੱਟ ਕਿਸੇ ਨਾਲ ਵੀ ਨਹੀਂ ਆ, ਸਾਰੇ ਆਪੋ ਆਪਣੇ ਤਿਆਰੀ 'ਚ ਆਏ ਆ।
ਹਾਂ ਹਾਂ ਹਾਂ
ਲੈ ਅਸੀਂ ਸਾਰੇ ਭਰਾ ਆ, ਲੇਕਿਨ ਜਿਹੜੀ ਗੱਲ ਬਣੀ ਆ ਨਾ ਮਾਝੇ ਵਾਲੇ ਭਾਊ ਮਾਝਾ ਵੀ ਅਸੀਂ ਤੁਹਾਨੂੰ ਉਹ ਗੱਲ ਸੀ, ਲੇਕਿਨ ਜਿਹੜੇ ਮਾਲਵੇ ਦੁਆਬੇ ਵਾਲੇ ਆ ਨਾ ਘੱਟ ਉਹ ਵੀ ਕਿਸੇ ਨਾਲੋਂ ਨਹੀਂ। ਉਧਰੋਂ ਫਿਰ ਸਾਨੂੰ haryana ਜਿਹੜਾ ਪੈ ਗਿਆ ਭਰਾ ਸਾਡੇ haryana, ਉਹ ਤੇ ਫਿਰ ਉਹਨਾਂ ਨੇ ਅਗਲੇ ਬੰਨੇ ਪੂਰੀ ਧੂਪ ਆਈ ਹੋਈ ਆ ਉਹਨਾਂ ਨੂੰ, ਉਹ ਫੌਜੀਆਂ ਨੂੰ ਪੂਰੀ ਧੂਪ ਆਈ ਹੋਈ ਆ, ਸਰਕਾਰ ਨੂੰ ਪੂਰੀ ਧੂਪ ਆਈ ਉਹਨਾਂ ਨੇ, ਘੱਟ ਕੋਈ ਵੀ ਨਹੀਂ ਆ। ਮੰਨ ਲਓ ਜੇ ਆਖੇ ਨਾ ਵੀ ਜੇ ਹਰਿਆਣੇ ਵਾਲੇ ਭਾਈ ਸਾਡੇ ਕਿਸੇ ਨਾਲੋਂ ਘੱਟ ਘੱਟ ਉਹ ਨਹੀਂ ਆ, ਉਹ ਸਾਡੇ ਨਾਲੋਂ ਵੀ ਜ਼ਿਆਦਾ ਜ਼ੋਰ ਮਾਰ ਆ।
ਘੱਟ ਕੋਈ ਵੀ ਨਹੀਂ ਹੈਗਾ, ਪਰ ਸਭ ਤੋਂ ਪਹਿਲਾਂ ਜੇ ਗੱਲ ਕਰੀਏ ਇਤਿਹਾਸਕ ਹਵਾਲੇ ਵੀ ਦੇਖ ਲਈਏ, ਸਭ ਤੋਂ ਪਹਿਲਾਂ ਮਾਝੇ ਵਾਲਿਆਂ ਦਾ ਪੇਚਾ ਪੈਂਦਾ ਹੁੰਦਾ ਸੀ।
ਗੱਲ ਇਹ ਗੱਲ ਪਤਾ ਕੀ ਆ, ਜਿਹੜਾ ਸਿੰਘਾਂ ਦਾ ਜਿਹੜਾ ਮਤਲਬ ਜਿਹੜਾ ਖੂਨ ਆ ਨਾ, ਇਹ ਬੜਾ ਜ਼ਬਰਦਸਤ ਆ ਮਾਝੇ ਦਾ।
ਵੇਖੋ ਜੀ।
ਉਹ ਤਾਂ ਤੁਹਾਨੂੰ ਵੀ ਪਤਾ ਵੀ ਮਤਲਬ ਜਦੋਂ ਆਉਂਦੇ ਫਿਰ ਆਪਦਾ ਅੱਗਾ ਪਿੱਛਾ ਕੁਝ ਨਹੀਂ ਵੇਖਦੇ ਵੀ ਸਾਨੂੰ ਸੱਟ ਕਿਹੜੀ ਲੱਗਣੀ ਹੈ, ਕੀ ਸਾਡਾ ਹੋਣਾ ਵਾ, ਮਗਰ ਕਿ ਮਗਰ ਨਹੀਂ ਕੁਝ ਦੇਖਣਾ। ਬਸ ਜਦੋਂ ਮਤਲਬ ਆਪਣੀਆਂ ਜੰਗਾਂ ਜੁੱਧਾਂ ਹੁੰਦੀਆਂ ਸੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇਹ ਕਹਿੰਦੇ ਵੀ ਜਿੰਨਾ ਚਿਰ ਮਾਝੇ ਵਾਲੇ ਨਹੀਂ ਆਉਂਦੇ ਓਨਾ ਚਿਰ ਤੁਸੀਂ ਜੰਗ ਨੂੰ ਛੇੜਨਾ ਨਹੀਂ, ਉਹਨਾਂ ਗਾਂਹ ਅੱਗੇ ਤੁਰਨਾ ਨਹੀਂ। ਇਹ ਬਾਬਾ ਬੰਦਾ ਸਿੰਘ ਬਹਾਦਰ ਨੂੰ ਵੀ ਹੁਕਮ ਹੋਇਆ। ਤੇ ਇਹ ਹੁਣ ਜਿਵੇਂ ਕਹਿ ਲਓ ਵੀ ਇਹ ਇਹ ਭਲੀ ਭਾਂਤ ਸਾਰੇ ਜਾਣਦੇ ਆ ਵੀ ਮਾਝੇ ਵਾਲੇ ਕਿੱਥੋਂ ਤੱਕ ਸੰਘਰਸ਼ ਨੂੰ ਖੜ ਸਕਦੇ ਆ ਆਪਦੇ ਜ਼ੋਰ ਦੇ ਨਾਲ।
ਮਾਲਵੇ ਨੂੰ ਤਾਂ ਡਿਪਲੋਮੈਟਿਕ ਜਿਹਾ ਕਿਹਾ ਜਾਂਦਾ ਵੀ ਮਾਲਵਾ ਤਾਂ ਡਿਪਲੋਮੈਟਿਕ ਜਿਹਾ ਰਹਿੰਦਾ, ਪਰ ਮਾਝੇ ਵਾਲੇ ਸਿੱਧੇ ਹਿੱਕ 'ਚ ਵੱਜਦੇ ਨੇ ਜਾ ਕੇ।
ਇਹ ਤਾਂ ਬਈ ਸਹੀ ਗੱਲ ਆ, ਅਸੀਂ ਮਤਲਬ ਦੇਖਿਆ ਹੀ ਨਹੀਂ ਸੀ ਉਦੋਂ ਤੇ ਮਤਲਬ ਪਾਤਸ਼ਾਹ ਦੀ ਕਿਰਪਾ ਨਾਲ ਚੰਡੀ ਦੀ ਵਾਰ ਕੀਤੀ ਸੀ ਤੇ ਅੱਖਾਂ ਉੱਖਾਂ ਫੜਕਦੀਆਂ ਸੀ ਉਦੋਂ, ਪੂਰੇ ਜ਼ੋਰ ਸ਼ੋਰ ਪੂਰੇ ਮਤਲਬ ਦੱਬੋ ਦਬਾਈ ਕੀਤਾ ਸੀ ਵੀਰੇ।
ਚੰਡੀ ਦੀ ਵਾਰ ਪੜ੍ਹ ਕੇ ਗਏ ਸੀ ਅੱਗੇ ਫਿਰ।
ਹਾਂਜੀ ਹਾਂਜੀ ਵੀਰੇ, ਮਤਲਬ ਪਤਾ ਕੋਈ ਨਹੀਂ ਸੀ ਅੱਗੇ ਬਣਨਾ ਕੀ ਆ, ਵੀ ਆਪਦਾ ਵੀ ਸਿਰ ਕਲਮ ਕਰਾਉਣ ਹੀ ਗਏ ਆ ਵੀ ਜੇ ਤਾਂ ਸਾਨੂੰ ਮਾਰ ਦੇਣ ਮੁਕਾ ਦੇਣ ਕਿ ਲੇਖੇ ਤੇ ਲੱਗਾਂਗੇ। ਹਾਂਜੀ ਇਹ ਹਾਂਜੀ
ਤਾਂ ਮੰਨ ਲਓ ਤੁਹਾਡੇ ਨਾਲ ਮਾਝੇ ਦੇ ਨਾਲ ਪਾਕਿਸਤਾਨ ਦਾ border ਲੱਗਦਾ। ਮੈਂ ਕਿਸਾਨਾਂ ਨਾਲ ਗੱਲਬਾਤ ਕਰਦਾ ਸੀ ਆਲੇ ਦੁਆਲੇ, ਉਹ ਕਹਿੰਦੇ ਇੰਨਾ ਤਾਂ ਪਾਕਿਸਤਾਨ ਵਾਲੇ ਪਾਸੇ ਨਹੀਂ ਖੜਾ ਜਿੰਨਾ ਮੰਨ ਲਓ ਇੱਥੇ ਅਸਲਾ ਲਾਇਆ ਹੋਇਆ ਇਹਨਾਂ ਨੇ।
ਸਹੀ ਗੱਲ ਹੈ ਬਾਈ ਜੀ। ਮਤਲਬ ਅਸੀਂ ਵੇ ਵੇਖਦੇ ਹਾਂ ਵੀ ਮਤਲਬ ਸਾਡੇ ਤੇ ਜਿੰਨਾ ਇਹਨਾਂ ਤਸ਼ੱਦਦ ਢਾਇਆ ਨਾ, ਇਹਨਾਂ ਦੇ ਅਜੇ ਤੱਕ ਸਾਈਂ ਹੀ ਵੇਖਿਆ ਵੀ ਉਹ ਵੀ ਸਾਡੇ ਤੇ ਮਤਲਬ ਬਹੁਤ ਨੇੜੇ ਆ, ਪਰ ਇਹੋ ਜਿਹਾ ਕਦੀ ਅੱਜ ਤੱਕ ਸਾਨੂੰ ਦੇਖਣ ਨੂੰ ਨਹੀਂ ਮਿਲਿਆ ਜਿੰਨਾ ਸਾਡੇ ਤੇ ਇਹਨਾਂ ਕਹਿਰ ਕਰਤਾ ਵਾ, ਵੀ ਬੇਹੱਦਾ ਕਹਿਰ ਕੀਤਾ ਵਾ। ਮਤਲਬ ਪਹਿਲੇ ਦਿਨ ਦੋ ਜਣਿਆਂ ਦੀਆਂ ਲੱਤਾਂ ਟੁੱਟੀਆਂ ਸੀ, ਔਰ ਤੋਂ ਬਾਅਦ ਸਤਾਰਾਂ ਤੋਂ ਅਠਾਰਾਂ ਜਣਿਆਂ ਦੇ ਮਤਲਬ ਗੰਭੀਰ ਸੱਟਾਂ ਲੱਗੀਆਂ, ਕਿਸੇ ਦੀ ਅੱਖ ਨਿਕਲ ਗਈ, ਕਿਸੇ ਦੇ ਅੱਖ 'ਚ ਸ਼ਰਲਾ ਵੱਜ ਗਿਆ, ਕਿਸੇ ਦੇ ਪਲਾਸਟਿਕ ਦੀ ਗੋਲੀ ਵੱਜੀ ਤੇ ਬਾਰਾਂ ਬੋਰ ਦਾ ਫਾਇਰ ਵੱਜਾ ਵਾ, ਮਾਲਵੇ ਦਾ ਕੋਈ ਫਿਰੋਜ਼ਪੁਰ ਦਾ ਜ਼ਿਲ੍ਹੇ ਦਾ ਏਰੀਆ ਏਰੀਆ ਤੋਂ ਬੰਦਾ ਸੀ।
ਉਹਨੂੰ ਚੱਕ ਕੇ ਫੌਜ ਵਾਲੇ ਲੈ ਗਏ ਤੇ ਉਹਦਾ ਮਤਲਬ ਉਹਦੇ ਤੇ ਪਰਚਾ ਵੀ ਕੱਢਤਾ ਤੇ ਉਹਦਾ ਟ੍ਰੀਟਮੈਂਟ ਵੀ ਚੱਲਣ ਦਾ, ਉਹਨੂੰ ਮਤਲਬ ਵੀ ਉਹਦੇ ਤੇ ਪਰਚਾ ਕੱਟ ਦਿੱਤਾ ਗਿਆ ਵਾ ਇਸ ਟਾਈਮ।
ਉਹ ਕਿੱਥੇ ਆ ਹੁਣ ਉਹ ਜਿਹਨੂੰ ਚੱਕ ਕੇ ਲਗਾਏ ਸੀ?
ਉਹ ਪਰਲੇ ਹਰਿਆਣੇ 'ਚ ਕਿਸੇ ਹਸਪੀਟਲ ਦੇ ਵਿੱਚ ਦਾਖਲ ਆ, ਦੋ ਦਿਨ ਤੇ ਉਹਦਾ ਪਤਾ ਹੀ ਨਹੀਂ ਲੱਗਾ ਬਾਈ ਜੀ। ਤੇ ਜਦੋਂ ਉਹਦਾ ਪਤਾ ਲੱਗਾ ਵਾ ਤੇ ਉਦੋਂ ਮਤਲਬ ਇੱਥੇ ਇਤਲਾਹ ਕਰ ਦਿੱਤੀ ਗਈ ਆ ਵੀ ਉਹ ਉਹ ਬੰਦੇ ਦੇ ਬਾਰਾਂ ਬੋਰ ਦਾ ਫਾਇਰ ਵੱਜਾ, ਉਹਦੀ ਲੱਤ ਟੁੱਟ ਗਈ। ਹਾਂਜੀ।
ਬਾਰਾਂ ਬੋਰ ਦਾ ਫਾਇਰ ਉਹਨਾਂ ਨੇ ਚਲਾਇਆ ਫਿਰ?
ਹਾਂਜੀ ਹਾਂਜੀ, ਉਹਨਾਂ ਬਾਰਾਂ ਬੋਰ ਦਾ ਫਾਇਰ ਚਲਾਇਆ ਜੀ, ਤੇ ਮਤਲਬ ਗੋਲੀਆਂ ਇੱਧਰ ਵੀ ਚੱਲੀਆਂ, ਖੋਲ ਇੱਧਰ ਵੀ ਮਿਲੇ ਆ।
ਅੱਛਾ।
ਤੇ ਇੱਕ ਮਤਲਬ ਰਾਕਟ ਲਾਂਚਰ ਜੇ ਸੀ, ਉਹ ਵੀ ਚਲਾਏ। ਉਹਦੇ ਵਿੱਚੋਂ ਨਾ ਜਦੋਂ ਬਲਾਸਟ ਹੁੰਦਾ ਨਾ, ਉਹਦੇ ਵਿੱਚੋਂ ਗੋਲੀਆਂ ਨਿਕਲਦੀਆਂ, ਜਿੱਦਾਂ ਆਪਾਂ ਕਹਿ ਲਓ ਸ਼ਰਲੇ ਨਿਕਲਦੇ ਆ। ਉਹ ਬਹੁਤ ਜ਼ਿਆਦਾ ਗੰਭੀਰ ਤੇ ਉਹਨੇ ਮਤਲਬ ਸੱਟਾਂ ਲਾਈਆਂ ਬਹੁਤ ਜ਼ਿਆਦਾ, ਮਤਲਬ ਬੇਹੱਦਾਂ ਹੀ, ਮਤਲਬ ਤੁਹਾਨੂੰ ਵੀ ਕਹਿਰ ਢਾਇਆ ਇਹਨਾਂ ਬਹੁਤ ਜ਼ਿਆਦਾ, ਵੀ ਇੰਨਾ ਅਸੀਂ ਵੇਖਣ ਨੂੰ ਪਹਿਲੇ ਦਿਨ ਨਹੀਂ ਸੀ ਹੈਗਾ, ਪਰ ਦੂਜੇ ਦਿਨ ਇਹਨਾਂ ਆਪ ਦਾ ਪੂਰਾ ਜ਼ੋਰ ਲਾ ਦਿੱਤਾ ਵੀ ਇਹ ਭੱਜ ਜਾਣਗੇ, ਨੱਸ ਜਾਣੇ। ਬਈ ਇਹ ਭੱਜਣ ਤੇ ਆਏ ਨਹੀਂ ਆ, ਇਹ ਤਾਂ ਬਸ ਇਹੋ ਹੀ ਆ ਵੀ ਅਗਵਾਈ ਕਰਨ ਸਾਡੇ ਇੱਕ ਆਗੂ ਸਾਹਿਬਾਨ ਤੇ ਵੀਰ, ਫਿਰ ਤੇ ਆਰਤ ਪਾਰ ਕੰਮ ਹੋ ਹੀ ਜਾਣਾ। ਹਾਂਜੀ।
ਤਾਂ ਇੱਥੇ ਪੂਰਾ ਜਿਵੇਂ ਮੰਨ ਲਓ ਕੋਟ ਵੀ ਉੱਪਰ ਲਿਖ ਕੇ ਲੈ ਕੇ ਆਏ ਹੋ ਹੈ?
ਹਾਂਜੀ ਹਾਂਜੀ ਬਾਈ ਜੀ, ਪੂਰੀ ਤਿਆਰੀ ਦੇ ਨਾਲ ਆਏ ਆ। ਤੇ ਮਤਲਬ ਇਹ ਸਾਡੇ ਕੋਈ ਵੀਰ ਪਹਿਲਾਂ ਵੀ ਆਏ ਸੀ, ਅਸੀਂ delhi ਗਏ ਸੀ ਤੇ ਉਦੋਂ ਵੀ ਇਹੋ ਸਾਰਾ ਕੁਝ ਅਸੀਂ ਲਿਖ ਕੇ ਤੇ ਫੇਰ ਹੀ ਮਤਲਬ ਤਿਆਰੀ ਕਰਕੇ ਫੇਰ ਹੀ ਆਏ ਸੀ।
ਅੱਛਾ, ਜਿਵੇਂ ਨਿਹੰਗ ਸਿੰਘ ਕਹਿੰਦੇ ਨੇ ਜਿਹੋ ਜੀ ਬਿੱਲੀ ਮਾਰ ਲਈ ਉਹੇ ਜੀ delhi ਮਾਰ ਲਈ, ਓਕਣੇ ਲਿਖ ਕੇ ਲੈ ਆਏ ਹੋ, delhi ਬਿੱਲੀ ਇੱਕ ਬਰਾਬਰ, ਚੀਕਾਂ ਮਰਵਾ ਦਿਆਂਗੇ ਹੈ।
ਹਾਂਜੀ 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 ਵੀਰੇ, ਇਹ ਸਾਰਾ ਕੁਝ ਮਤਲਬ ਪੂਰੀ ਤਿਆਰੀ ਦੇ ਨਾਲ ਆ। ਮਤਲਬ ਕਈ ਸਾਡੇ ਕੋਲ ਬਹੁਤ ਪੱਤਰਕਾਰ ਵੀ ਆਉਂਦੇ ਆ, ਕਈ ਭੈਣ ਭਰਾ ਸਾਡੇ ਤੋਂ ਹਰਿਆਣੇ ਵਾਲੇ, ਬਠਿੰਡੇ ਵਾਲੇ, ਸਾਰਾ ਕੁਝ ਆ ਕੇ ਪੁੱਛਦੇ ਵੀ ਆ ਤੇ ਉਹਨਾਂ ਨੂੰ ਬਹੁਤ ਵਧੀਆ ਲੱਗਦਾ ਇੱਥੇ। ਮਤਲਬ ਬਹੁਤ ਫੋਟੋਗ੍ਰਾਫੀ ਸਾਰਾ ਕੁਝ ਇੱਥੇ ਕਰਕੇ ਜਾਂਦੇ, ਬਹਿ ਕੇ ਜਾਂਦੇ ਆ, ਰੈਸਟ ਕਰਕੇ ਜਾਂਦੇ ਸਾਥੋਂ।
ਤਾਂ ਅੰਦੋਲਨ ਦੇ ਵਿੱਚ ਇੱਕ ਹੋਰ ਮੈਂ ਕਹੂੰਗਾ ਉੱਧਰ ਮਾਰ ਦਿਓ, ਕਹਿੰਦੇ ਆਏ ਨੂੰ ਦੇਗ ਪੱਕੀ, ਸਿਰ ਤੇ ਚੜੇ ਨੂੰ ਤੇਗ ਪੱਕੀ ਹੈ।
ਸਹੀ ਆ ਜੀ, ਸਹੀ ਆ ਜੀ। ਤੇ ਆਪਣਾ ਤੇ ਵੇਖੋ ਇਤਿਹਾਸ ਹੀ ਇਦਾਂ ਵਾ ਵੀ ਆਪਾਂ ਪ੍ਰਸ਼ਾਦੇ ਪਾਣੀ ਤੋਂ ਵੀ ਘੱਟ ਨਹੀਂ ਕਰੀਦੀ, ਪਰ ਜੇ ਕੋਈ ਚੜ੍ਹ ਕੇ ਆਵੇ ਤੇ ਫਿਰ ਤੇ ਭਈ ਆਪਾਂ ਉਹਦਾ ਸਿਰ ਤੇ ਲਾਉਣ ਤੱਕ ਜਾਈਦਾ ਵਾ, ਤੇ ਜੇ ਤੇ ਨੀਵਾਂ ਹੋ ਕੇ ਆ ਜੇ ਤੇ ਫਿਰ ਬਖਸ਼ਣਹਾਰ ਗੁਰੂ ਨਾਨਕ ਸਾਹਿਬ ਫਿਰ ਬਖਸ਼ਣਹਾਰ ਵੀ ਆ, ਦਸਮ ਪਾਤਸ਼ਾਹ ਬਖਸ਼ਣਹਾਰ ਵੀ ਆ, ਬਖਸ਼ ਵੀ ਦਿੰਦੇ ਆ।
ਇਸ ਦੇ ਨਾਲ ਮੈਂ ਕਹੂੰਗਾ ਹੋਰ ਵੀ ਦਿਖਾ ਦਿਓ, ਭਾਰਤ ਲਈ ਲੜੇ ਤਾਂ ਸ਼ਹੀਦ, ਹਿੰਦੂਆਂ ਲਈ ਲੜੇ ਤਾਂ ਫਰਿਸ਼ਤੇ, ਆਪਣੇ ਹੱਕਾਂ ਲਈ ਲੜੇ ਤਾਂ ਅੱਤਵਾਦੀ। ਤਾਂ ਬਾਈ ਜੀ ਤੁਸੀਂ ਹਰਿਆਣੇ ਤੋਂ ਇੱਥੇ ਬੈਠੇ ਹੋ, ਤਾਂ ਇਹ ਆਏ ਨੇ ਮਾਝੇ ਵਾਲੇ, ਸਭ ਤੋਂ ਅੱਗੇ ਸੀ, ਅੱਗਿਓਂ ਕਹਿੰਦੇ ਗੋਲੀਆਂ ਚੱਲ ਰਹੀਆਂ ਸੀਗੀਆਂ, ਹਿੱਕ ਡਾਹ ਕੇ ਖੜ ਗਏ ਅੱਗੇ। ਤਾਂ ਹਰਿਆਣੇ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਆ? ਉਸ ਤੋਂ ਬਾਅਦ ਕਹਿੰਦੇ haryana ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਲਗਾਤਾਰ ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ ਨੇ ਪਿੰਡਾਂ ਦੇ ਵਿੱਚ।
ਹਾਂ, ਰੋਕਦੇ ਆ ਜੀ ਉਧਰ ਸਾਡੇ, ਮਤਲਬ ਜੇ ਮਤਲਬ ਇੱਧਰ ਆਉਣ ਤੋਂ ਪੰਜਾਬ, ਫਿਰ ਅਸੀਂ ਚੁਰੇ ਛੁਪੇ ਮਤਲਬ ਰਾਹ ਵੀ ਬੰਦ ਕੀਤੇ ਆ, ਪਰ ਨਿਕਲ ਨਿਕਲ ਕੇ ਆ ਜਾਈਦਾ ਪਿੰਡਾਂ ਦੇ ਵਿੱਚੋਂ ਦੀ ਅਸੀਂ। ਹਾਂਜੀ, ਨਾਲ
ਕਹਿੰਦੇ ਅਨਾਉਂਸਮੈਂਟਾਂ ਇਦਾਂ ਵੀ ਕੀਤੀਆਂ ਜਾ ਰਹੀਆਂ ਨੇ ਵੀ ਇਹ ਤਾਂ ਅੰਦੋਲਨ ਜਿਹੜਾ ਕੋਈ ਨਹੀਂ ਹੋ ਜਾਊਗਾ, ਕਹਿੰਦੇ ਉਸ ਤੋਂ ਬਾਅਦ ਫਿਰ ਆਪਣਾ ਸੋਚ ਲਓ, ਇਸ ਤਰੀਕੇ ਦੀ ਕੋਈ ਗੱਲ ਹੈ ਕਿਹਾ ਜਾ ਰਿਹਾ ਪਿੰਡਾਂ ਦੇ ਵਿੱਚ, ਕਈ ਲੋਕ ਦੱਸਦੇ ਨੇ ਹਰਿਆਣੇ ਦੇ।
ਨਹੀਂ, ਅਸੀਂ ਇਹੋ ਜਿਹੀ ਗੱਲ ਮਤਲਬ ਸੋਸ਼ਲ ਮੀਡੀਆ ਤੇ ਸੁਣਦੇ, ਵੈਸੇ ਤਾਂ ਅਸੀਂ ਕੋਈ ਮਤਲਬ ਇਹੋ ਜਿਹੀ ਸੁਣੀ ਨਹੀਂ, ਸਾਡੇ ਕੋਈ ਅਨਾਉਂਸਮੈਂਟ ਨਹੀਂ ਸੁਣੀ ਅਸੀਂ ਕੋਈ।
ਅੱਛਾ।
ਹਾਂਜੀ।
haryana police ਹੈ ਜਿਹੜੀ ਕੋਈ ਇਸ ਤਰੀਕੇ ਦੀ ਗੱਲ ਨਹੀਂ ਕਰ ਰਹੀ?
ਨਹੀਂ ਨਹੀਂ, ਅਜੇ ਤਾਂ ਮਤਲਬ ਅਸੀਂ ਸੋਸ਼ਲ ਮੀਡੀਆ ਤੇ ਵੇਖੀਆਂ ਇਹ ਗੱਲਾਂ, ਮਤਲਬ ਅਜੇ ਤੱਕ ਕੋਈ ਜ਼ਮੀਨੀ ਪੱਧਰ ਤੇ ਅਸੀਂ ਨਹੀਂ ਕੋਈ ਮਤਲਬ ਕੋਈ ਸਾਡੇ ਪਿੰਡ ਕਿਸੇ ਨੇ ਕਰਾਈ।
ਪੱਧਰ ਤੇ ਤੁਹਾਨੂੰ ਰੋਕਿਆ ਜਾ ਰਿਹਾ ਉੱਥੋਂ ਇੱਥੇ ਆਉਣ
ਰਾਹ ਬੰਦ ਕੀਤੇ, ਮਤਲਬ ਰਾਹ ਬੰਦ ਕਰਨ ਹਾਂ, ਨਿਕਲ ਨਿਕਲ ਕੇ ਆ ਜਾਈਦਾ ਮੋਟਰਸਾਈਕਲਾਂ ਤੇ।
ਆਲੇ ਦੁਆਲੇ 'ਚ ਹੀ ਆ ਜਾਂਦੇ ਹੋ?
ਹਾਂਜੀ ਹਾਂ।
ਤਾਂ ਉਧਰਲੇ ਪਾਸੇ ਕੀ ਹਾਲਾਤ ਨੇ ਲੋਕਾਂ ਦੇ? ਜਿਵੇਂ ਮੰਨ ਲਓ border ਤੋਂ ਪਰਲੀ ਸਾਈਡ ਆ ਜਿਹੜਾ, ਹਰਿਆਣੇ ਵੱਲੋਂ ਵੀ ਧਰਨਾ ਲਾਇਆ ਹੋਇਆ?
ਪਤਾ ਨਹੀਂ ਜੀ, ਸਾਡਾ ਤੇ ਇੱਧਰ ਦੂਸਰੀ ਸਾਈਡ ਪੈਂਦਾ ਪਿੰਡ।
ਦੂਸਰੀ ਸਾਈਡ ਪੈ ਜਾਂਦਾ।
ਹਾਂਜੀ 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 ਹਾਂ, ਸਾਡਾ ਇੱਧਰ ਕੈਥਲ ਸਾਈਡ ਹੈ।
ਤਾਂ haryana ਪ੍ਰਸ਼ਾਸਨ ਤਾਂ ਅੱਗੇ ਖੜ ਗਿਆ, ਉਹਨਾਂ ਨੇ ਤਾਂ ਫੋਰਸਾਂ ਲਾਤੀਆਂ ਪੂਰੀਆਂ, ਪਰ haryana ਹਰਿਆਣੇ ਦੇ ਜਾਟ ਨੇ ਜਿਹੜੇ, ਹਰਿਆਣੇ ਦੇ ਲੋਕ ਨੇ, ਉਹ ਖੜੇ ਨੇ ਪੰਜਾਬੀਆਂ ਨਾਲ ਪੂਰੇ?
ਹਾਂਜੀ ਹਾਂ ਪਿਛਲਾ ਧਰਨਾ ਚੱਲਿਆ ਉਦੋਂ ਵੀ ਨਾਲ ਹੀ ਆ ਜੀ, ਮੋਢੇ ਨਾਲ ਮੋਢਾ ਲਾ ਕੇ, ਹੁਣ ਵੀ ਇਹਨਾਂ ਦੇ ਨਾਲ ਹੀ ਆ ਜੀ।
ਜੀ, ਪੂਰੇ।
ਹਾਂਜੀ ਹਾਂਜੀ
ਹਾਂਜੀ, haryana punjab ਇੱਕ ਹੈ ਜੀ, ਦੋਵੇਂ ਭਰਾ ਇੱਕ ਇੱਕ ਤਾਣ ਕੇ ਖੜੇ ਆ ਜੀ ਬਾਰਡਰਾਂ ਤੇ।
ਅੱਛਾ।
ਹਾਂਜੀ, ਅਸੀਂ ਲੰਗਰ ਦੀ ਸੇਵਾ ਕਰਨ ਦੇ, ਲੰਗਰ ਲੈ ਕੇ ਆਈਦਾ ਜੀ। ਹਾਂਜੀ, ਹਰਿਆਣੇ ਚੋਂ। ਤੇ ਕੋਈ ਨਹੀਂ ਨਾਲ ਆ ਜੀ, ਪਰ ਇਹ ਦੋ ਹੀ ਸਟੇਟਾਂ ਚੁੱਭਦੀਆਂ ਸਰਕਾਰ ਨੂੰ, haryana ਤੇ punjab, ਜਾਂ ਤਾਂ ਫਿਰ ਸਾਨੂੰ ਅੱਡ ਕਰ ਦੇਣ ਤੇ ਨਹੀਂ ਫਿਰ ਅਸੀਂ ਤੇ ਡਟੇ ਆ ਜੀ ਤੇ delhi ਜਾ ਕੇ ਹਟਾਂਗੇ ਜੀ। ਹਾਂਜੀ।
ਤਾਂ ਇੱਧਰਲੇ ਪਾਸੇ punjab ਆਉਣ ਨੂੰ ਆ ਤੁਹਾਡਾ haryana ਪਿਆ ਆ, border ਤੋਂ ਪਰਲੀ ਸਾਈਡ, ਇੱਧਰਲੀ ਸਾਈਡ punjab ਹੈ। ਮੰਨ ਲਓ ਇਸ ਤਰੀਕੇ ਦਾ ਕਦੇ ਮਾਹੌਲ ਦੇਖਿਆ ਜਿਵੇਂ ਜਿਹੜੇ ਬੰਦ ਕੀਤੇ ਹੋਏ ਨੇ, ਇੰਨੇ ਨੇ ਬੈਰੀਕੇਡ ਜਿਹੜੇ ਲਾਏ ਹੋਏ ਨੇ?
ਜੀ, ਇਹ ਇਹ ਜ਼ਿੰਦਗੀ 'ਚ ਪਹਿਲੀ ਵਾਰ ਵੇਖਿਆ ਇਹ, ਜਿੱਦਾਂ ਆਪਣਾ ਪਾਕਿਸਤਾਨ ਤੇ border ਵਾਲਾ ਉਹ ਕੰਮ ਕਰਤਾ ਜੀ, ਸਿੱਧੇ ਬਲਾਸਟ ਮਾਰਦੇ ਜੀ।
ਵਾਲੇ ਬਾਈ ਬੈਠੇ ਨੇ, ਕਹਿੰਦੇ ਇੰਨੇ ਤਾਂ ਪਾਕਿਸਤਾਨ ਵਾਲੇ ਪਾਸੇ ਵੀ ਨਹੀਂ ਲੱਗੇ।
ਉਹਨਾਂ ਵੀ ਨਹੀਂ ਉਸ ਉਹ ਨਹੀਂ ਕੀਤਾ ਜੀ, ਇੱਥੇ ਜ਼ਿਆਦਾ ਕੀਤਾ। ਹਾਂਜੀ, ਉਹ ਸਿੱਧੇ ਬਲਾਸਟ ਮਾਰਦੇ ਆ ਜੀ। ਅਸੀਂ ਜਦੋਂ ਘੇਰਾ ਪਾਇਆ ਚੌਦਾਂ ਤਰੀਕ ਨੂੰ, ਉਹ ਮੁੰਡੇ ਦੇ ਪੱਟ ਤੇ ਗੋਲੀ ਵੱਜੀ, ਫਿਰ ਇੱਕ ਅਸੀਂ ਅੱਗੇ ਨੂੰ ਘੇਰਾ ਪਾਇਆ ਨਾ ਜੀ, ਉਹਦੇ ਮੁੰਡੇ ਤੇ ਗੋਲੀ ਵੱਜੀ, ਇੱਕ ਬਜ਼ੁਰਗ ਸੀ, ਉਹ ਬਲਾਸਟ ਮਾਰਿਆ, ਉਹਦੇ ਸ਼ਰੇ ਵੱਜ ਗਿਆ, ਲੱਤ ਲਹੂ ਲੁਹਾਨ ਹੋ ਗਈ। ਵੀ ਮਤਲਬ ਇਹ ਬਹੁਤ ਰੁੱਖ ਰਵੱਈਆ ਬਹੁਤ ਮਾੜਾ ਕਰ ਰਹੀ ਸਰਕਾਰ। ਹਾਂਜੀ।
ਤਾਂ haryana ਪ੍ਰਸ਼ਾਸਨ ਤਾਂ ਹੀ ਤੰਗ ਕਰ ਰਿਹਾ ਘਰਾਂ ਦੇ ਵਿੱਚ ਆ ਕੇ ਤੁਹਾਨੂੰ, ਜਿਵੇਂ ਕਿਹਾ ਜਾ ਰਿਹਾ?
ਨਹੀਂ, ਇੱਦਾਂ ਦਾ ਕੁਛ ਨਹੀਂ, ਅਸੀਂ ਆਵਾਜ਼ ਦਵਾਈ ਆ, ਲੰਗਰ ਇਕੱਠਾ ਕਰਕੇ ਲੈ ਕੇ ਆਈਦਾ ਤੇ ਸਾਨੂੰ ਇੱਕੀ ਤਰੀਕ ਦੀ ਹੁਣ ਕੋਲ ਆ, ਇੱਕ ਤਰੀਕ ਤੱਕ ਵੇਟ ਕਰਨ ਦੇ ਆ ਜੀ। ਤੇ ਜਿੱਦਣ ਅਸੀਂ ਸਾਰੇ ਆਵਾਜ਼ ਦਵਾ ਦੇਣੀ ਅੱਜ ਆ ਕੇ, ਤੇ ਸਾਰੇ ਟਰਾਲੀਆਂ ਭਰ ਭਰ ਕੇ ਕੱਲ੍ਹ ਨੂੰ ਪਹੁੰਚ ਜਾਣਾ ਜੀ। ਹਾਂਜੀ। ਤੇ
ਇੱਕੀ ਤਰੀਕ ਨੂੰ ਜਿਸ ਤਰੀਕੇ ਦੀ ਕਾਲ ਹੋਊਗੀ ਉਸ ਤਰੀਕੇ ਨਾਲ ਫਿਰ?
ਹਾਂਜੀ, ਸਾਡੀ ਤਿਆਰੀ ਹੈ ਪੂਰੀ। ਹਾਂਜੀ, ਜਿੱਦਾਂ ਵੀ ਆਗੂ ਆਖਣਗੇ।
ਹਾਂ, ਜਿਵੇਂ ਆਗੂ ਆਖਣਗੇ ਅਸੀਂ ਤਿਆਰ ਹਾਂ ਜੀ।
ਇਹ haryana punjab ਇੱਕ ਹੈ ਜੀ ਤੇ ਇੱਕ ਹੀ ਰਹੂਗਾ। ਹਾਂਜੀ।
ਤਾਂ ਬਈਆ ਕਹਿੰਦੇ haryana punjab ਇੱਕ ਹੈ ਤੇ ਇੱਕੇ ਰਹੂਗਾ, ਕਹਿੰਦੇ ਪੂਰੀ ਤਿਆਰੀ ਹੈ, ਆਗੂ ਕਹਿਣ ਕਿਰਾਂ।
ਨਹੀਂ ਬਾਈ ਜੀ, ਇਹ ਤਾਂ ਸਹੀ ਗੱਲ ਆ। ਅਸੀਂ ਤਾਂ ਦੇਖਣ ਦੇ ਆ ਵੀ ਜੋ ਵੀ ਮਤਲਬ ਵੀਰ, ਇਹ ਅਸੀਂ ਬਾਰਾਂ ਤਰੀਕ ਦੇ ਆਏ ਆ ਇੱਥੇ, ਤੇ ਉਦੋਂ ਦੀ ਹਰਿਆਣੇ ਵਾਲੇ ਵੀਰਾਂ ਨੇ ਬਹੁਤ ਸੇਵਾ ਕੀਤੀ ਆ, ਵੀ ਆਪਾਂ ਕਹਿ ਨਹੀਂ ਸਕਦੇ ਵੀ ਹੱਦ ਤੋਂ ਵੱਧ ਸਾਡੀ ਜਿਹੜੀ ਮਤਲਬ ਵੀ ਸੇਵਾ ਕੀਤੀ ਆ। ਤੇ ਇਹ ਭਾਈਚਾਰਾ ਵੀਰ ਜੀ ਇਕੱਠਾ ਹੀ ਰਹਿਣਾ ਵਾ, ਤੇ ਇਹ ਤੇ ਸਰਕਾਰਾਂ ਦੀਆਂ ਨੀਤੀਆਂ ਵੀ ਜਿਹੜਾ ਸਾਨੂੰ ਅੱਡ ਕਰਨ ਤੇ ਲੱਗੀਆਂ ਹੋਈਆਂ, ਪਰ ਅਸੀਂ ਅੱਡ ਨਹੀਂ ਹੋਣਾ। ਇਹ ਤਾਂ ਸਾਡੀ ਸੋਚ ਨਹੀਂ ਹੈਗੀ। ਅਸੀਂ ਤੇ ਮਤਲਬ ਮਾਨਸ ਕੀ ਜਾਤ ਸਭ ਏਕੇ ਪਹਿਚਾਨ, ਵੀ ਅਸੀਂ ਤੇ ਇੱਕੋ ਨਿਗਾਹ ਨਾਲ ਦੇਖਦੇ ਹਾਂ। ਇਹ ਤਾਂ ਸਰਕਾਰਾਂ ਹੀ ਆ ਜਿਹੜੀਆਂ ਸਾਨੂੰ ਦੋ ਪਾਰਟ ਕਰਨ ਤੇ ਲੱਗੀਆਂ ਹੋਈਆਂ ਵੀਰੇ। ਹਾਂਜੀ।
ਤਾਂ ਕੀ ਕਹਿਣਾ ਚਾਹੋਗੇ ਮੋਦੀ ਸਰਕਾਰ ਨੂੰ, ਖੱਟਰ ਸਰਕਾਰ ਨੂੰ?
ਸਾਡਾ ਤਾਂ ਇਹੀ ਸੁਨੇਹਾ ਵੀ ਸਾਡੇ ਜਿਹੜੇ ਮਤਲਬ ਜਿਹੜੇ ਬਣਦੇ ਹੱਕ ਹੈ ਸਾਨੂੰ ਦਿੱਤੇ ਜਾਣ ਤੇ ਅਸੀਂ ਆਪਦੇ ਮਤਲਬ ਚੜ੍ਹਦੀ ਕਲਾ ਨਾਲ ਨਾਲ ਦੇ ਨਾਲ ਅਸੀਂ ਆਪਣੇ ਪਿੰਡਾਂ ਨੂੰ ਪਰਤ ਸਕੀਏ। ਨਹੀਂ ਤਾਂ ਜੇ ਨਹੀਂ ਦਿੰਦਾ ਫਿਰ ਜਿੱਦਾਂ ਵੀ ਸਾਡੇ ਆਗੂ ਸਾਨੂੰ ਹੁਕਮ ਕਰਨਗੇ, ਅਸੀਂ ਉਸੇ ਦਿਨ ਉਸੇ ਹਿਸਾਬ ਦੇ ਨਾਲ ਅਸੀਂ ਆਪਣਾ ਜਿਹੜਾ protest ਜਾਰੀ ਰੱਖਾਂਗੇ।
ਤਾਂ ਦੇਖ ਸਕਦੇ ਹੋ ਖਨੌਰੀ ਬਾਰਡਰ ਤੇ ਲਗਾਤਾਰ ਕਿਸਾਨ ਨੇ ਜਿਹੜੇ ਉਹ ਸੰਘਰਸ਼ ਕਰ ਰਹੇ ਨੇ। ਲਗਾਤਾਰ ਡੇਰੇ ਨੇ ਜਿਹੜੇ ਪੱਕੇ ਸੜਕਾਂ ਦੇ ਆਲੇ ਦਾਲੇ, ਸੜਕਾਂ ਦੇ ਕਿਨਾਰੇ, ਸੜਕਾਂ ਦੇ ਵਿਚਾਲੇ ਲੱਗੇ ਹੋਏ ਨੇ ਤੇ ਅੱਗੇ haryana ਪ੍ਰਸ਼ਾਸਨ ਨੇ ਬੈਰੀਕੇਡਿੰਗ ਕੀਤੀ ਹੋਈ ਹੈ, ਪੂਰੇ ਤਰੀਕੇ ਦੇ ਨਾਲ ਰੋਕਿਆ ਹੋਇਆ ਕਿਸਾਨਾਂ ਨੂੰ। ਤੇ ਇੱਕੋ ਗੱਲ ਇਹਨਾਂ ਦਾ ਕਹਿਣਾ ਹੈ ਕਿ ਸਾਡੀਆਂ ਮੰਗਾਂ ਨੇ ਜਿਹੜੀਆਂ ਉਹ ਮੰਨ ਲਈਆਂ ਜਾਣ, ਤੇ ਨਹੀਂ ਤਾਂ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਇਸੇ ਤਰੀਕੇ ਦੇ ਨਾਲ ਜਿਹੜਾ ਸੰਘਰਸ਼ ਹੈ ਉਹ ਜਾਰੀ ਰਹੂਗਾ। ਕੈਮਰਾ ਪਰਸਨ ਵਤਨ ਦੇ ਨਾਲ ਮੈਂ ਰਾਜਵੀਰ ਸਿੰਘ, pro punjab tv, Khanauri.